ਸਤਿ ਸ਼੍ਰੀ ਅਕਾਲ ਜੀ, ਅਰਦਾਸ ਬੁਟੀਕ ਬਠਿੰਡਾ ਤੇ ਤੁਹਾਡਾ ਸਵਾਗਤ ਹੈ। ਹੋਰ ਦੱਸੋ ਜੀ, ਕਿਵੇਂ ਹੋ ਸਾਰੇ? ਠੀਕ ਠਾਕ ਹੋ? ਅਸੀਂ ਠੀਕ ਠਾਕ ਹਾਂ ਜੀ। ਤੇ ਅੱਜ ਆਪਣੀ ਵੱਡੀ ਭੈਣ ਜੀ ਆਏ ਸੀਗੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਅਕਸ
ਆਸ ਉਮੀਦ ਕਰਦੇ ਹਾਂ ਕਿ ਸਾਰੇ ਜਣੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ।
ਹਾਂਜੀ, ਜਿਹੜਾ ਬੁਟੀਕ ਚਲਾਇਆ ਉਹ ਹੈ ਇਹਨਾਂ ਦਾ ਹੀ ਤੇ ਮੈਂ ਵੀ ਨਾਲ ਮਦਦ ਕਰ ਰਹੀ ਹਾਂ।
ਤੇ
ਅੱਜ ਫਿਰ ਅਸੀਂ ਬਾਜ਼ਾਰ ਗਏ ਸੀ, ਕਾਫੀ ਆਪਾਂ ਨੂੰ ਆਰਡਰ ਆਏ ਹੋਏ ਸੀ ਤੇ ਪਰਮਾਤਮਾ ਦੀ ਮਿਹਰ ਨਾਲ ਕੰਮ ਹੈ ਜਿਹੜਾ ਇਹਨਾਂ ਦਾ ਵਧੀਆ ਚੱਲ ਰਿਹਾ ਤੇ ਨਾਲ ਮਦਦ ਮੈਂ ਵੀ ਕਰ ਰਹੀ ਹਾਂ। ਤੇ ਤਾਂ ਕਰਕੇ ਅਸੀਂ ਅੱਜ ਐਤਵਾਰ ਸੀ, ਭੈਣ ਜੀ ਕਹਿੰਦੇ ਵੀ ਅੱਜ ਆਪਾਂ ਬਾਜ਼ਾਰ ਜਾਣਾ। ਮੈਂ ਕਿਹਾ ਆਓ, ਆਪਾਂ ਨੂੰ ਕਾਫੀ ਆਰਡਰ ਆਏ ਹੋਏ ਸੀ ਤੇ ਸਾਰੀਆਂ ਭੈਣਾਂ ਸਾਡਾ ਵਧੀਆ ਆਦਰ ਸਤਿਕਾਰ ਮਾਣ ਕਰਦੀਆਂ ਕਿ ਸਾਡਾ ਜਿਵੇਂ ਨਵਾਂ ਜਿਹਾ ਕੰਮ ਹੈ ਤੇ ਵਧੀਆ ਆਰਡਰ ਆਉਂਦੇ ਆ ਤੇ ਸਲਾਉਂਦੀਆਂ ਵੀ ਹੈ। ਵੈਸੇ ਆਪਾਂ ਸਟੱਫ ਵੀ ਪੂਰਾ ਵਧੀਆ ਲੈ ਕੇ ਆਉਂਦੇ ਆ ਜੀ ਬ੍ਰਾਂਡ ਦਾ, ਤੇ ਜਿਵੇਂ ਆਪ ਵੀਅਰ ਕਰੀਦੇ ਆ, ਸਾਰਿਆਂ ਨੂੰ ਐਵੇਂ ਜਿਹੀ ਸੋਚੀਦਾ ਵੀ ਸਾਰੇ ਇਸ ਤਰ੍ਹਾਂ ਦੇ ਸੋਹਣੇ ਸੋਹਣੇ ਵੀਅਰ ਕਰਦੇ ਆ। ਤੇ ਜਿਵੇਂ ਆਪਣਾ ਚਲੋ ਪਰਮਾਤਮਾ ਦੀ ਮਿਹਰ ਨਾਲ ਵਧੀਆ ਕੰਮ ਹੈਗਾ, ਵਾਹਿਗੁਰੂ ਨੇ ਆਪਾਂ ਨੂੰ ਡਿਊਟੀ ਦਿੱਤੀ ਹੋਈ ਹੈ। ਤੇ ਭੈਣ ਆਪਣੇ ਸੀਗੇ ਘਰੇ ਹੀ ਫ੍ਰੀ, ਬੱਚਾ ਵੱਡਾ ਹੋ ਗਿਆ ਹੁਣ ਅੱਗੇ ਪੜ੍ਹਦਾ, ਤੇ ਭੈਣ ਨੂੰ ਸਲਾਹ ਦਿੱਤੀ ਵੀ ਨਾਲੇ ਤਾਂ ਆਪਾਂ ਚੈਨਲ ਚਲਾਈਏ ਤੇ ਨਾਲੇ ਤੁ ਤੁਸੀਂ ਚਲਾਓ ਆਨਲਾਈਨ ਬੁਟੀਕ ਆਪਣਾ।
ਹਾਂਜੀ, ਸਾਰਿਆਂ ਦਾ ਧੰਨਵਾਦ ਕਰਦੇ ਹਾਂ ਜੀ, ਸਾਰੀਆਂ ਭੈਣਾਂ ਦਾ, ਜਿਹੜੀਆਂ ਮੇਰੀਆਂ ਭੈਣਾਂ ਸਾਥੋਂ ਸੂਟ ਬਾਏ ਕਰ ਰਹੀਆਂ, ਸਾਡੇ ਚੈਨਲ ਨੂੰ ਸਪੋਰਟ ਕਰ ਰਹੀਆਂ। ਦੂਜੀਆਂ ਭੈਣਾਂ ਨੂੰ ਵੀ ਮੈਂ ਬੇਨਤੀ ਕਰਦੀ ਹਾਂ ਜੀ, ਸਾਡਾ ਨਵਾਂ ਕੰਮ ਹੈ, ਨਵਾਂ ਸਾਡਾ ਚੈਨਲ ਹੈ, ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲੇ ਸਾਡੀਆਂ ਵੀਡੀਓ ਦੇਖਿਆ ਕਰੋ, ਨਾਲੇ ਸਾਥੋਂ ਇੱਕ ਸੂਟ ਬਾਏ ਕਰਕੇ ਜ਼ਰੂਰ ਦੇਖੋ ਜੀ, ਕਿਉਂਕਿ ਜਿੰਨਾ ਚਿਰ ਆਪਣੇ ਕੋਲੇ ਕੱਪੜਾ ਨਹੀਂ ਪਹੁੰਚਦਾ ਜੀ, ਓਨਾ ਚਿਰ ਆਪਾਂ ਨੂੰ ਨਹੀਂ ਪਤਾ ਲੱਗਦਾ ਵੀ ਸਟੱਫ ਕਿਹੋ ਜਿਹਾ। ਸਾਡੀ ਪੂਰੀ ਕੋਸ਼ਿਸ਼ ਹੈ ਜੀ, ਅਸੀਂ ਵਧੀਆ ਬ੍ਰਾਂਡ ਦਾ ਕੱਪੜਾ ਹੀ ਲੈ ਕੇ ਆਉਂਦੇ ਹਾਂ ਤੇ ਬ੍ਰਾਂਡ ਦਾ ਹੀ ਭੈਣਾਂ ਨੂੰ ਅੱਗੇ ਭੇਜਦੇ ਹਾਂ ਜੀ।
ਤੇ ਦੇਈਏ ਵੀ ਵਾਜਬ ਰੇਟ ਤੇ ਜੀ, ਵੀ ਮਤਲਬ ਇਹ ਨਾ ਹੋਵੇ ਕੋਈ ਲੁੱਟ ਨਹੀਂ ਹੈਗੀ, ਵੀ ਵਾਜਬ ਰੇਟ ਤੇ ਮਿਲਣ।
ਹਾਂਜੀ
ਚਲੋ ਜੇ ਖੇਚਲਾ ਆਪਦੀ ਹਰੇਕ ਨੂੰ ਹੁੰਦਾ ਹੀ ਹੈ ਹਨਾ, ਮਿਹਨਤ ਆਪਦੀ ਕੱਢਦੀ ਆ, ਪਰ ਐਨੀ ਵੀ ਨਹੀਂ ਹੋਣੀ ਚਾਹੀਦੀ ਕਿ ਇੱਕ ਤਰ੍ਹਾਂ ਦੀ ਆਪਾਂ ਲੁੱਟ ਜੀ ਮਚਾ ਦਈਏ। ਤਾਂ ਕਰਕੇ ਭੈਣਾਂ ਇੱਕ ਵਾਰੀ ਯਕੀਨ ਕਰਕੇ ਸੂਟ ਜ਼ਰੂਰ ਖਰੀਦੋ।
ਹਾਂਜੀ ਤੁਸੀਂ ਹਾਂਜੀ, ਪਹਿਲਾਂ ਤੁਸੀਂ ਕਿਤੋਂ ਹੋਰ ਵੀ ਪਤਾ ਕਰ ਸਕਦੇ ਹੋ, ਹੋਰਾਂ ਭੈਣਾਂ ਤੋਂ ਪਤਾ ਕਰਕੇ ਫਿਰ ਸਾਥੋਂ ਪਤਾ ਕਰਕੇ ਫਿਰ ਸਾਨੂੰ ਆਰਡਰ ਤੁਸੀਂ ਪਲੇ ਕਰ ਸਕਦੇ ਹੋ। ਹਾਂਜੀ, ਅੱਜ ਫਿਰ ਆਪਾਂ ਲੈ ਕੇ ਆਏ ਸੀਗੇ ਜੀ ਹੋਰ ਨਿਊ ਸੂਟ।
ਤੇ ਸਟੱਫ ਵੀ ਨਿਊ ਹੈ, ਦੇਖੋ ਬਹੁਤ ਹੀ ਜ਼ਿਆਦਾ ਸੋਹਣਾ ਹੈਗਾ ਸਟੱਫ ਤੇ ਬਹੁਤ ਹੀ ਜ਼ਿਆਦਾ ਸੋਹਣਾ ਇਹਦੀ ਕਲਰ ਪ੍ਰਿੰਟਿੰਗ ਹੈ। ਥੋੜ੍ਹੀ ਜਿਹੀ ਜਿਵੇਂ ਵੱਡੀ ਏਜ ਵਾਲਿਆਂ ਲਈ ਬਹੁਤ ਹੀ ਜ਼ਿਆਦਾ ਸੋਹਣਾ ਕਲਰ ਹੈ, ਲਾਈਟ ਗ੍ਰੇ ਜਿਹਾ। ਇਸ ਤਰ੍ਹਾਂ ਇਹ ਸਾਰੀ ਸ਼ਰਟ ਆ ਜੂਗੀ, ਅੰਬੀਆਂ ਜੀਆਂ ਦਾ ਡਿਜ਼ਾਈਨ ਹੈ। ਦੇਖੋ ਜਿਹੜਾ ਸਟੱਫ ਹੈ ਨਾ, ਤੁਸੀਂ ਫੀਲ ਕਰ ਸਕਦੇ ਹੋ, ਰੀਵਾ ਬ੍ਰਾਂਡ 'ਚ ਹੈ, ਮਤਲਬ ਓਰੀਜਨਲ 'ਚ।
ਨਾਲ ਸੈਲਫ ਪ੍ਰਿੰਟ ਸਲਵਾਰ ਹੈ ਜੀ, ਆਹ ਵੇਖੋ।
ਹਾਂ, ਨੈਗੇਟਿਵ ਪ੍ਰਿੰਟ ਕਹਿ ਦਿੰਦੇ ਆ ਜਿਹਨੂੰ ਆਪਾਂ।
ਉਵੇਂ ਹਾਂਜੀ, ਸੈਲਫ ਬਾਟਮ ਦੇ ਵਿੱਚ ਵੀ ਸੈਲਫ ਹੈ ਜੀ।
ਤੇ ਸੇਮ ਹੀ ਕਲਰ ਪ੍ਰਿੰਟ ਦੇਖੋ, ਇਹ ਬੇਸ ਨਾਲ ਦਾ ਰਹੂਗਾ ਜੀ ਕਲਰ। ਤੇ ਜੇ ਆਪਾਂ ਥੋੜੀ ਜਿਹੀ ਵੱਡੀ, ਮਤਲਬ ਛੋਟੀ ਏਜ 'ਚ ਤੱਕ ਇਹੋ ਜਿਹੇ ਵੀ ਕਲਰ ਪਾਈ ਜਾਈਏ ਸੋਹਣੇ ਹੀ ਲੱਗਦੇ ਆ। ਮਤਲਬ ਜੇ ਵੱਡੀ ਏਜ ਵਾਲਿਆਂ ਵਾਸਤੇ ਵੀ ਬਹੁਤ ਹੀ ਜ਼ਿਆਦਾ ਸੋਹਣਾ ਸੂਟ ਹੈ।
ਬਹੁਤ ਹੀ ਸੋਹਣਾ ਕਲਰ ਹੈ ਇਹ ਜੀ, ਜਿਹਨੂੰ ਕਿ ਜਿਵੇਂ ਆਪਾਂ ਆਮ ਬੁੜੀਆਂ ਕਹਿ ਦਿੰਦੀਆਂ ਕਿ ਘੁੱਗੀ ਰੰਗਾ ਰੰਗ, ਉਹ ਕਲਰ ਹੈ ਇਹ।
ਸਰਦਾਰੀ ਜੀ, ਸਰਦਾਰੀ ਜੀ ਲੁੱਕ ਦਾ ਸੂਟ ਹੈ। ਹਾਂ, ਰੀਵਾ ਬ੍ਰਾਂਡ 'ਚ ਰਹੂਗਾ ਜੀ।
ਹਾਂਜੀ, ਬਹੁਤ ਹੀ ਪਿਆਰਾ ਡਿਜ਼ਾਈਨ ਹੈ, ਬਹੁਤ ਹੀ ਪਿਆਰਾ ਕਲਰ ਹੈ।
ਤੇ ਜੇ ਆਪਾਂ ਰੇਟ ਦੀ ਗੱਲ ਕਰੀਏ, ਤੇਰਾਂ ਸੌ ਰੁਪਏ ਦੇ ਵਿੱਚ ਸੂਟ ਆ ਜਿਹੜਾ ਤੁਹਾਡੇ ਘਰ ਤੱਕ ਪਹੁੰਚ ਜਾਊਗਾ। ਜੇ ਤੁਸੀਂ ਦੁਪੱਟਾ ਕਹੋਗੇ, ਦੁਪੱਟਾ ਅਸੀਂ ਨਾਲ ਤੁਹਾਡੇ ਆਰਡਰ ਤੇ ਰੈਡੀ ਕਰਵਾ ਦਿਆਂਗੇ। ਤੇ ਸੂਟ ਨੇ ਬਹੁਤ ਸੋਹਣਾ ਸਰਦਾਰੀ ਜੀ ਲੁੱਕ ਦਾ ਰੈਡੀ ਹੋਣਾ, ਮਤਲਬ ਦੁੱਖ ਦੇ ਸੁੱਖ ਦੇ ਆਪਾਂ ਕਿਤੇ ਵੀ ਪਾ ਸਕਦੇ ਹਾਂ।
ਕਿਤੇ ਵੀ ਇਹ ਸੂਟ ਨੂੰ ਵੀਅਰ ਕਰ ਸਕਦੇ ਹੋ।
ਦੇਖੋ, ਸਕਰੀਨਸ਼ਾਟ ਲੈ ਕੇ ਤੇ ਆਰਡਰ ਸਾਡੇ ਨਾਲ ਤੁਸੀਂ ਕਨਫਰਮ ਕਰ ਸਕਦੇ ਹੋ।
ਹਾਂਜੀ, ਦੂਜਾ ਸੂਟ ਵੇਖੋ ਜੀ, ਬਹੁਤ ਹੀ ਸੋਹਣਾ ਕਲਰ ਹੈ। ਇਹ ਨਿਊ ਸਟੱਫ ਹੀ ਆਇਆ ਜੀ ਆਰਕੰਡੀ ਦੇ ਵਿੱਚ,
ਬਿਲਕੁਲ ਸੌਫਟ ਜੀ ਆਰ ਆਰਕੰਡੀ ਰਹੂਗੀ। ਤੁਸੀਂ ਇਹ ਆਪਾਂ ਬਣਨਾ ਤਾਂ ਲਾਈਨਿੰਗ ਲੱਗ ਕੇ ਹੈ, ਇੱਕ ਵਾਰੀ ਵਾਸ਼ ਹੋ ਕੇ ਨਾ ਬਹੁਤ ਜ਼ਿਆਦਾ ਸੋਹਣਾ, ਬਹੁਤ ਹੀ ਸੌਫਟ ਹੋ ਜਾਣਾ। ਤੇ ਆਰਕੰਡੀ ਬ੍ਰਾਂਡ ਦੀ ਰਹੂਗੀ ਜੀ, ਐਵੇਂ ਨਹੀਂ ਵੀ ਕਿਸੇ ਆਮ ਜੀ ਬਿਨਾਂ ਮੋਹਰ ਤੋਂ ਰਹੂਗੀ। ਬਹੁਤ ਹੀ ਜ਼ਿਆਦਾ ਸੋਹਣਾ। ਇੱਕ ਇੱਕ ਵਾਰੀ ਵਾਸ਼ ਹੋ ਕੇ, ਹਾਂ, ਮਹਿੰਦੀ ਜਾਂ ਸੁੱਕਾ ਮਹਿੰਦੀ ਜਿਹਾ ਕਲਰ ਹੈ, ਬਹੁਤ ਹੀ ਸੋਹਣਾ ਬੇਸ।
ਸੁੱਕਾ ਮਹਿੰਦੀ ਜਿਹਾ ਕਲਰ ਹੈ ਜੀ, ਬਹੁਤ ਹੀ ਪਿਆਰਾ ਕਲਰ ਹੈ।
ਤੇ ਪ੍ਰਿੰਟਿੰਗ ਤਾਂ ਕਿਆ ਸ਼ਾਨਦਾਰ ਹੈ, ਬਹੁਤ ਹੀ ਜ਼ਿਆਦਾ ਸੋਹਣੀ ਪ੍ਰਿੰਟਿੰਗ ਹੈ। ਤੇ ਨਾਲ ਇਹਦੇ ਪਲੇਨ ਰਹੂਗੀ ਬਾਟਮ ਮਸਲੀਨ ਦੇ ਵਿੱਚ, ਬਹੁਤ ਹੀ ਜ਼ਿਆਦਾ ਸੋਹਣਾ ਸਟੱਫ ਇਹ ਰਹੂਗਾ ਬ੍ਰਾਂਡ ਦਾ। ਇਹ ਵੀ ਮਸਲੀਨ ਵੀ ਐਵੇਂ ਨਹੀਂ ਹੈਗੀ ਜਿਵੇਂ ਕਈ ਤਰ੍ਹਾਂ ਦੀ ਆਈ ਜਾਂਦੀ ਹੈ ਘਟੀਆ ਜਿਹੀ ਕਿਸਮ ਦੀ, ਬਹੁਤ ਜ਼ਿਆਦਾ ਸੋਹਣੀ ਮਸਲੀਨ 'ਚ ਰਹੂਗਾ।
ਇਹ ਤਿਆਰ ਕਰਵਾ ਕੇ ਬਹੁਤ ਹੀ ਸੋਹਣਾ ਸੂਟ ਬਣੂਗਾ ਜੀ, ਤੁਸੀਂ ਬੇਫਿਕਰ ਹੋ ਕੇ ਆਰਡਰ ਕਰ ਸਕਦੇ ਹੋ।
ਤੇ ਜੇ ਵਰਕ ਕਹੋਗੇ ਤਾਂ ਬਾਟਮ ਤੇ ਜਿਹੜਾ ਵਰਕ ਹੈ ਨਾ, ਜੇ ਸ਼ਰਟ ਨਾਲ ਦਾ ਆਪਾਂ ਕਰਾ ਲਈਏ ਇਹੀ ਕਲਰ ਲੈ ਕੇ ਇਦਾਂ ਦੀ ਫਲਾਰ ਜੇ ਦਾ, ਤਾਂ ਬਹੁਤ ਹੀ ਸੋਹਣਾ ਜਿਹੜਾ ਹੈਗਾ ਬਾਹਰ ਅੰਦਰ ਪਾਉਣ ਵਾਲਾ ਸੂਟ ਹੈ ਜਿਹੜਾ ਤੁਹਾਡਾ ਰੈਡੀ ਹੋਊਗਾ ਜਦੋਂ ਨਾਲ ਦੁਪੱਟਾ ਰੈਡੀ ਹੋ ਗਿਆ।
ਬਹੁਤ ਹੀ ਪਿਆਰਾ ਤੇ ਬਹੁਤ ਹੀ ਸੋਹਣਾ ਸੂਟ,
ਤੇ ਸੂਟ ਤੁਸੀਂ ਇਹ ਸਮਝ ਕੇ ਨਹੀਂ ਲੈਣਾ ਵੀ ਆਰਕੰਡੀ ਦਾ ਪਤਾ ਨਹੀਂ ਹਾਰਡ ਜਾਂ ਕੱਪੜਾ ਹੋਊ, ਬਹੁਤ ਜ਼ਿਆਦਾ ਸੌਫਟ ਹੈ ਜੀ। ਧੋਣ ਤੋਂ ਬਾਅਦ ਬਹੁਤ ਸੋਹਣਾ ਸੂਟ ਨੇ ਹੋ ਜਾਣਾ।
ਕਿਉਂਕਿ ਗਰਮੀਆਂ ਦੇ ਵਿੱਚ ਆਪਾਂ ਨੂੰ ਕੋਈ ਛੋਟਾ ਮੋਟਾ ਫੰਕਸ਼ਨ ਵੀ ਆ ਜਾਂਦਾ ਜੀ, ਆਪਾਂ ਉਹ ਫੰਕਸ਼ਨ ਤੇ ਵੀ ਇਹਨੂੰ ਵੀਅਰ ਕਰ ਸਕਦੇ ਹਾਂ। ਬਹੁਤ ਹੀ ਪਿਆਰਾ, ਬਹੁਤ ਹੀ ਸੋਹਣਾ ਕਲਰ ਹੈ ਜੀ।
ਤੇ ਜੇ ਆਪਾਂ ਇਹਦੇ ਰੇਟ ਦੀ ਗੱਲ ਕਰੀਏ ਤਾਂ ਇਹ ਚੌਦਾਂ ਸੌ ਰੁਪਏ ਦੇ ਵਿੱਚ ਸੂਟ ਆ ਜਿਹੜਾ ਤੁਹਾਡੇ ਘਰ ਤੱਕ ਪਹੁੰਚ ਜੂਗਾ।
ਭੈਣਾਂ ਨੂੰ ਇੱਕ ਹੋਰ ਸੂਟ ਦਿਖਾ ਰਹੇ ਨੇ, ਬਹੁਤ ਹੀ ਪਿਆਰਾ ਕਲਰ ਹੈ ਬਲੈਕ ਦੇ ਵਿੱਚ, ਕਿਉਂਕਿ ਬਲੈਕ ਹਰ ਇੱਕ ਦਾ ਫੇਵਰਟ ਕਲਰ ਹੁੰਦਾ ਜੀ। ਤੇ ਬਹੁਤ ਹੀ ਸੋਹਣਾ ਤੇ ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਹੈ, ਵੇਖੋ ਤੁਸੀਂ।
ਹਾਂਜੀ, ਇਹਦਾ ਨਾ ਅੰਬੀਆਂ ਜੀ ਵਾਲਾ ਡਿਜ਼ਾਈਨ ਹੈ, ਬਹੁਤ ਹੀ ਪਿਆਰਾ ਸੋਹਣਾ ਲੱਗ ਰਿਹਾ। ਪਿਛਲੀ ਵਾਰੀ ਵੀ ਜਦੋਂ ਕੰਮ ਸ਼ੁਰੂ ਕੀਤਾ ਕੀਤਾ ਹੈ ਨਾ, ਉਦੋਂ ਦੀ ਉਦੋਂ ਵੀ ਦੀਦੀ ਬਲੈਕ ਦੇ ਵਿੱਚ ਜਿਹੜਾ ਪਿੰਕ ਦੇ ਵਾਲੇ ਆਪਣੇ ਵਾਲੇ ਸੇਲ ਹੋਏ ਸੀ, ਜਿਵੇਂ ਟੈਬੀ ਲਾਈਨਿੰਗ ਵਗੈਰਾ 'ਚ
ਹਾਂ ਹਾਂਜੀ ਹਾਂਜੀ ਹਾਂਜੀ, ਭੈਣਾਂ ਨੇ ਬਹੁਤ ਪਸੰਦ ਕੀਤੇ ਸੀ ਜੀ, ਬਹੁਤ ਸੇਲ ਹੋਏ ਸਾਡੇ ਕੋਲੋਂ ਉਹ ਸੂਟ।
ਤੇ ਤੇ ਜੇ ਆਪਾਂ ਇਹਦੇ ਨਾਲ ਬਾਟਮ ਦੀ ਗੱਲ ਕਰੀਏ, ਬਹੁਤ ਜ਼ਿਆਦਾ ਸੋਹਣੀ ਉਹਦੇ ਵਿੱਚ ਕਾਟਨ ਦੇ ਵਿੱਚ ਰਹੂਗੀ ਬਾਟਮ, ਦੇਖੋ ਬਲੈਕ ਦੇ ਵਿੱਚ। ਤੇ ਜੇ ਤਾਂ ਕਿਸੇ ਭੈਣ ਨੇ ਲੇਸੇਜ ਵਗੈਰਾ ਨਾਲ ਰੈਡੀ ਕਰਾਉਣਾ ਤਾਂ ਇਸੇ ਤਰ੍ਹਾਂ ਹੀ ਬਾਏ ਕਰ ਸਕਦੀਆਂ, ਤੇ ਜੇ ਤੁਸੀਂ ਕਹੋ ਕੰਮ ਤਾਂ ਬਾਟਮ ਤੇ ਕੰਮ ਕਰਵਾ ਕੇ ਵੀ ਬਹੁਤ ਹੀ ਜ਼ਿਆਦਾ ਜਿਹੜਾ ਹੈਗਾ।
ਕਿਉਂਕਿ ਥੋੜ੍ਹੇ ਜਿਹੇ ਉਸ ਨਾਲ ਹੀ ਜੀ ਫਰਕ ਪੈ ਜਾਂਦਾ ਜਦੋਂ ਆਪਾਂ ਸੂਟ ਨੂੰ ਰੈਡੀ ਕਰਵਾ ਲੈਂਦੇ ਹਾਂ ਵਰਕ ਵਗੈਰਾ ਕਰਵਾ ਕੇ, ਤਾਂ ਉਹ ਸੂਟ ਆਪਣਾ ਪਾਰਟੀ ਵੀਅਰ ਵੀ ਬਣ ਜਾਂਦਾ।
ਇਹ ਆਰਕੰਡੀ ਸਟੱਫ ਤਾਂ ਵੈਸੇ ਪਾਰਟੀ ਵੀਅਰ ਸਟੱਫ ਹੀ ਹੈ, ਬਹੁਤ ਸੋਹਣਾ ਲੱਗਦਾ। ਤੇ ਆਹ ਜਿਹੜਾ ਹੈਗਾ ਜੇ ਆਪਾਂ ਇਸੇ ਤਰ੍ਹਾਂ ਅੰਬੀਆਂ ਜੀਆਂ ਬਾਟਮ ਤੇ ਪਵਾ ਲਈਏ ਕੰਮ, ਹਾਂ ਦੁਪੱਟਾ ਟਾਈ ਐਂਡ ਡਾਈ ਦਾ ਹੋ ਜਾਊਗਾ, ਨਾਲ ਪਿੰਕ ਪਵਾ ਕੇ ਤੇ ਬਲੈਕ ਦੇ ਵਿੱਚ ਤਾਂ ਬਹੁਤ ਸੋਹਣਾ ਜਿਹੜਾ ਸੂਟ ਹੈ ਰੈਡੀ ਹੋਣਾ, ਵੀਅਰ ਕੀਤਾ ਬਹੁਤ ਸੋਹਣਾ ਲੱਗਦਾ।
ਦੁਪੱਟਾ ਵੀ ਡਿਜ਼ਾਈਨ ਵੀ। ਹਾਂ ਹਾਂ, ਸਾਨੂੰ ਤਾਂ ਇਹ ਬਹੁਤ ਹੀ ਪਿਆਰਾ ਲੱਗਿਆ ਜੀ, ਤਾਂਹੀਓ ਆਪਾਂ ਭੈਣਾਂ ਵਾਸਤੇ ਲੈ ਕੇ ਆਏ ਵੀ ਭੈਣਾਂ ਨੂੰ ਇਹ ਕਲਰ, ਰੰਗ, ਡਿਜ਼ਾਈਨ, ਪ੍ਰਿੰਟ ਬਹੁਤ ਹੀ ਪਸੰਦ ਆਏਗਾ।
ਜੇ ਇਹਦੇ ਰੇਟ ਦੀ ਗੱਲ ਕਰੀਏ ਜੀ, ਚੌਦਾਂ ਸੌ ਰੁਪਏ ਦੇ ਵਿੱਚ ਸੂਟ ਆ ਜਿਹੜਾ ਤੁਹਾਡੇ ਘਰ ਤੱਕ ਪਹੁੰਚ ਜੂਗਾ। ਜੇ ਤੁਸੀਂ ਕੰਮ ਵਗੈਰਾ ਕਹੋਗੇ, ਦੁਪੱਟਾ ਕਹੋਗੇ, ਉਹਦੇ ਚਾਰਜਸ ਫਿਰ ਐਕਸਟਰਾ ਰਹਿਣਗੇ, ਪਰ ਆਰਕੰਡੀ ਗੁੱਡ ਕੁਆਲਿਟੀ ਦੀ ਰਹੂਗੀ।
ਇਹ ਸੂਟ ਮੈਂ ਖੁਦ ਵੀ ਸਟਿਚ ਕਰਵਾਉਂਗੀ ਜੀ। ਜਦੋਂ ਆਪਣਾ ਸੂਟ ਸਟਿਚ ਹੋ ਗਿਆ, ਫਿਰ ਪਾ ਕੇ ਆਪਾਂ ਤੁਹਾਨੂੰ ਦਿਖਾਵਾਂਗੇ ਵੀ ਕਿਹੋ ਜਿਹਾ ਲੱਗ ਰਿਹਾ, ਕਿਉਂਕਿ ਸਟਿਚ ਹੋ ਕੇ ਸੂਟ ਵੀਅਰ ਕਰਨ ਦੇ ਨਾਲ ਬਹੁਤ ਫਰਕ ਪੈਂਦਾ ਹੈ ਜੀ। ਅਸਲ ਤਾਂ ਸਿਲਾਈ ਜਦੋਂ ਸੋਹਣੀ ਹੋ ਜੇ ਜੀ ਤੇ ਸੂਟ ਫਿਰ ਬਹੁਤ ਸੋਹਣਾ ਤੇ ਬਹੁਤ ਪਿਆਰਾ ਲੱਗਦਾ ਹੈ।
ਤੇ ਅਗਲਾ ਸੂਟ ਜਿਹੜਾ ਤੁਹਾਨੂੰ ਦਿਖਾ ਰਹੇ ਹਾਂ, ਬਹੁਤ ਜ਼ਿਆਦਾ ਸੋਹਣਾ ਕਲਰ ਤੇ ਪ੍ਰਿੰਟ ਤੇ ਸਟੱਫ ਵੀ ਭੈਣਾਂ ਦੀ ਪਹਿਲੀ ਪਸੰਦ ਦਾ ਸਟੱਫ ਰਹੂਗਾ, ਟੈਬੀ ਲਾਈਨਿੰਗ। ਟੈਬੀ ਲਾਈਨਿੰਗ ਇਹ ਨਹੀਂ ਹੈ ਜਿਹੜੀ ਘਟੀਆ ਜੀ ਕੁਆਲਿਟੀ ਦੀ ਹੋਰ ਬ੍ਰਾਂਡਾਂ ਦੀ ਆਉਂਦੀ ਹੈ, ਆਪਣੇ ਕੋਲੇ ਗੁੱਡ ਕੁਆਲਿਟੀ ਦੀ ਹੁੰਦੀ ਹੈ। ਲਾਸਟ ਈਅਰ ਵੀ ਅਸੀਂ ਇਹ ਵਾਲੇ ਬ੍ਰਾਂਡ ਦੀ ਹੀ ਸੇਲ ਕੀਤੀ ਸੀ ਟੈਬੀ ਲਾਈਨਿੰਗ, ਸਭ ਤੋਂ ਪਹਿਲਾਂ ਸਾਡੇ ਕੋਲੇ ਆਈ ਸੀ ਤੇ ਵੀਡੀਓ ਵੀ ਮੈਨੂੰ ਲੱਗਦਾ ਸ਼ਾਇਦ ਦੀਦੀ ਆਪਾਂ ਸਭ ਤੋਂ ਪਹਿਲਾਂ ਟੈਬੀ ਲਾਈਨਿੰਗ ਦੀ ਪਾਈ ਸੀ।
ਹਾਂਜੀ, ਤੇ ਭੈਣਾਂ ਨੂੰ ਪਸੰਦ ਵੀ ਬਹੁਤ ਆਇਆ ਜੀ। ਜਿਨ੍ਹਾਂ ਭੈਣਾਂ ਕੋਲੇ ਸਾਡਾ ਇਹ ਸਟੱਫ ਪਹੁੰਚਿਆ, ਜਿਨ੍ਹਾਂ ਨੇ ਸਟਿਚ ਕਰਕੇ ਪਾ ਲਿਆ, ਉਹਨਾਂ ਨੇ ਕਿਹਾ ਵੀ ਭੈਣੇ ਬਹੁਤ ਹੀ ਵਧੀਆ ਇਹ ਕੱਪੜਾ, ਨਾਲੇ ਕੱਪੜਾ ਹੰਢਣਸਾਰ ਹੈ ਜੀ, ਇਹਦਾ ਕੋਈ ਰੰਗ ਨਹੀਂ ਫੇਂਟ ਹੁੰਦਾ, ਕਿਸੇ ਤਰ੍ਹਾਂ ਦੀ ਕੱਪੜੇ ਦੀ ਕੋਈ ਕੰਪਲੇਨ ਨਹੀਂ ਆਉਂਦੀ ਗੀ।
ਇਹ ਹਾਂ, ਇਹ ਸ਼ਾਇਦ ਨਾ ਆਪਾਂ ਪਹਿਲੀ ਵੀਡੀਓ ਟੈਬੀ ਲਾਈਨਿੰਗ ਦੀ ਪਾਈ ਸੀ, ਹੋਰ ਕਿਸੇ ਚੈਨਲ ਤੇ ਆਈ ਨਹੀਂ ਸੀ, ਤੇ ਉਹ ਭੈਣਾਂ ਨੇ ਇੰਨਾ ਜ਼ਿਆਦਾ ਪਸੰਦ ਕੀਤਾ ਸੀ, ਅਸੀਂ ਵਾਰ-ਵਾਰ ਲਿਆ ਕੇ ਇਹ ਸੂਟ ਜਿਹੜੇ ਸੇਲ ਕੀਤੇ ਸੀ।
ਹਾਂਜੀ,
ਪਰ ਜਿਹੜੀ ਟੈਬੀ ਲਾਈਨਿੰਗ ਬਾਅਦ 'ਚ ਇਹਦੀ ਨਕਲ ਵੀ ਬਹੁਤ ਆਈ ਜੀ ਆਪਣੇ ਕੋਲੇ, ਪਰ ਤੁਹਾਨੂੰ ਗੁੱਡ ਕੁਆਲਿਟੀ ਦੀ ਹੀ ਮਿਲੂਗੀ।
ਤੁਸੀਂ ਬੇਫਿਕਰ ਹੋ ਕੇ ਲੈ ਸਕਦੇ ਹੋ, ਕੋਈ ਕੱਪੜੇ ਦੀ ਕਮ ਕੋਈ ਕੰਪਲੇਨ ਨਹੀਂ ਆਊਗੀ ਜੀ।
ਆਹ ਵੇਖੋ ਤੁਸੀਂ, ਇਹਦੇ ਨਾਲ ਆਪਾਂ ਬਹੁਤ ਹੀ ਜ਼ਿਆਦਾ ਸੋਹਣਾ ਇਹ ਨਾ ਲੱਡੂ ਜਾਂ ਥੋੜਾ ਮਸਟਰਡ ਤੋਂ ਡਾਰਕ ਜਾਂ ਸੋਹਣਾ ਜਿਹਾ ਪੀਲਾ ਹੈ ਤੇ ਬਾਟਮ ਤੇ ਬਹੁਤ ਹੀ ਜ਼ਿਆਦਾ ਸੋਹਣਾ ਪ੍ਰਿੰਟ ਹੈ ਇਹਦਾ। ਤੇ ਇਹ ਸੂਟ ਜਿਵੇਂ ਬਲੈਕ ਭੈਣ ਨੇ ਆਖਿਆ ਮੈਂ ਰੈਡੀ ਕਰਾਉਂ, ਮੈਂ ਇਹਦੇ ਨਾਲ ਦਾ ਤੇ ਬਾਟਮ ਤੇ ਵਰਕ ਕਰਾ ਕੇ ਕਰਾਉਂਗੀ, ਪਰ ਮੈਂ ਤੇ ਭੈਣਾਂ ਵੀ ਬਾਟਮ ਤੇ ਵਰਕ ਕਰਵਾ ਸਕਦੀਆਂ। ਇੱਥੋਂ ਹੀ ਡਿਜ਼ਾਈਨ ਚੱਕ ਕੇ ਅਸੀਂ ਬਾਟਮ ਤੇ ਵਰਕ ਕਰਾਵਾਂਗੇ ਤੇ ਨਾਲ ਟਾਈ ਐਂਡ ਡਾਈ ਦਾ ਦੁਪੱਟਾ ਰੈਡੀ ਹੋ ਗਿਆ। ਸੂਟ ਬਹੁਤ ਜ਼ਿਆਦਾ ਸੋਹਣਾ ਲੱਗਣਾ, ਛੋਟੇ ਮੋਟੇ ਫੰਕਸ਼ਨ ਤੇ ਗਰਮੀ ਦੇ ਵਿੱਚ ਜਿਹੜੇ ਆਪਾਂ ਨੂੰ ਆਉਂਦੇ ਆ, ਆਰਾਮ ਨਾਲ ਵੀਅਰ ਹੋ ਸਕਦਾ ਤੇ ਸੋਹਣਾ ਵੀ ਬਹੁਤ ਲੱਗਣਾ।
ਬਹੁਤ ਹੀ ਪਿਆਰਾ ਤੇ ਬਹੁਤ ਹੀ ਸੋਹਣਾ ਕਲਰ ਹੈ ਜੀ।
ਤੇ ਜੇ ਆਪਾਂ ਇਹਦੇ ਗੱਲ ਕਰੀਏ ਰੇਟ ਦੀ, ਤਾਂ ਸਤਾਰਾਂ ਸੌ ਪੰਜਾਹ ਰੁਪਏ ਦੇ ਵਿੱਚ ਸੂਟ ਇਸ ਤਰ੍ਹਾਂ ਤੁਹਾਡੇ ਘਰ ਤੱਕ ਪਹੁੰਚ ਜੂ। ਦੇ ਜਿਹੜਾ ਹੈਗਾ ਸ਼ਰਟ, ਇਹ ਤਾਂ ਲਾਈਨਿੰਗ ਲੱਗ ਕੇ ਬਣੂਗੀ ਜੀ, ਤੇ ਬਾਟਮ ਗੁੱਡ ਕੁਆਲਿਟੀ ਦੀ ਕਾਟਨ ਹੈ, ਇਹ ਵਿਦਆਊਟ ਲਾਈਨਿੰਗ ਬਣੂਗੀ। ਬਾਕੀ ਤੁਸੀਂ ਮੇਰੀ ਵੀਡੀਓ ਨੂੰ ਵੇਖਿਆ, ਸਾਨੂੰ ਸੁਣਿਆ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਹੱਸਦੇ ਰਹੋ, ਵਸਦੇ ਰਹੋ, ਸੋਹਣੇ ਸੋਹਣੇ ਰੰਗਾਂ ਦੇ ਸੋਹਣੇ ਸੋਹਣੇ ਸੂਟ ਪਾਉਂਦੇ ਰਹੋ।
ਧੰਨਵਾਦ ਜੀ।